ਮੇਰੇ ਕੋਲ ਯੋਗ ਸ਼ਬਦ ਨਹੀਂ, ਮੈਂ ਕਿੰਨਾ ਸ਼ਬਦਾਂ ਦੇ ਨਾਲ ਤਰਨਤਾਰਨ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਾਂ ਕਿ ਦਿਨ ਬ ਦਿਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕਾਫਲਾ ਜਿਹੜਾ ਵੱਧ ਰਿਹਾ। ਤੇ ਅੱਜ ਅਸੀਂ ਵਾਰਡ ਨੰਬਰ 19 ਦੇ ਵਿੱਚ ਸ਼੍ਰੀਮਤੀ ਪ੍ਰਵੀਨ ਕੌਰ, ਸਾਡੀ ਭੈਣ, ਜਿਹਨੂੰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਣਾਇਆ ਇਸ ਵਾਰਡ ਤੋਂ, ਤੇ ਜਿੱਦਾਂ ਹੀ ਅਸੀਂ ਅੱਜ ਇਸ ਵਾਰਡ ਦੇ ਵਿੱਚ ਪਹੁੰਚੇ ਹਾਂ ਤੇ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਪਿਆਰ, ਆਪਣੇ ਉਮੀਦਵਾਰ ਦੇ ਪ੍ਰਤੀ ਜਿਹੜੀ ਭਾਵਨਾ ਸੀ ਕਿ ਮੇਰੇ ਖਿਆਲ ਦੇ ਨਾਲ ਮੈਂ ਉਹਨਾਂ ਲੋਕਾਂ ਨੂੰ ਕਿਵੇਂ ਧੰਨਵਾਦ ਕਰਾਂ। ਲੋਕਾਂ ਨੇ ਮਨ ਬਣਾਇਆ ਹੋਇਆ ਕਿ ਇਸ ਵਾਰ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਅਸੀਂ ਜਿਹੜਾ ਉਹ ਨਗਰ ਕੌਂਸਲ ਦੇ ਵਿੱਚ ਆਪਣਾ ਪ੍ਰਧਾਨ ਬਣਾਈਏ। ਤੇ ਅੱਜ ਜੈਕਾਰਿਆਂ ਦੀ ਗੂੰਜ ਦੇ ਵਿੱਚ ਵਾਰਡ ਨੰਬਰ 19 ਦੇ ਵਾਸੀਆਂ ਨੇ ਸ਼੍ਰੀਮਤੀ ਪ੍ਰਵੀਨ ਕੌਰ ਜੀ ਦੇ ਹੱਕ ਵਿੱਚ ਫਤਵਾ ਦਿੱਤਾ ਕਿ ਅਸੀਂ ਜਿਹੜੀ ਇੱਥੋਂ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭੈਣ ਨੂੰ ਕੌਂਸਲਰ ਬਣਾ ਕੇ ਤੁਹਾਡੇ ਸਾਹਮਣੇ ਜਿਹੜਾ ਉਹ ਲੋਕਾਂ ਦੀ ਸੇਵਾ ਭਾਵਨਾ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਜਿਤਾ ਕੇ ਭੇਜਾਂਗੇ।
ਜਿਸ ਦੀ ਸਰਕਾਰ ਉਹ ਕਰਦਾ ਵਿਕਾਸ, ਮੇਰਾ ਵਾਰਡ ਮੇਰਾ ਪਰਿਵਾਰ। ਕਿਵੇਂ ਵੇਖਦੇ ਹੋ? ਇਹ ਸਲੋਗਨ ਵੀ ਸਾਰੀਆਂ ਪਾਰਟੀਆਂ ਨੇ ਲਗਾਏ ਹੋਏ ਨੇ।
ਆ ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਇਲੈਕਸ਼ਨ ਹੋਈ, ਉੱਥੇ ਵੀ ਇਹ ਇਹੀ ਗੱਲਾਂ ਕਰਦੇ ਸੀ।
ਕਹਿੰਦੇ ਧੱਕਾ ਕੀਤਾ ਬੀਜੇਪੀ ਨੇ ਦਿੱਲੀ 'ਚ।
ਜਿੱਥੇ ਜਿੱਤ ਜਾਂਦੇ ਆ, ਉੱਥੇ ਧੱਕਾ ਨਹੀਂ ਹੁੰਦਾ। ਧੱਕੇ ਦੀ ਤੁਸੀਂ ਗੱਲ ਕਰਦੇ ਹੋ, ਆ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ 22 ਕਿ 23 ਕੌਂਸਲਰ ਸੀ ਤੇ ਤੁਹਾਡੇ ਸਾਹਮਣੇ ਆ, ਉੱਥੇ ਧੱਕੇ ਦੇ ਨਾਲ ਹੀ ਇਹਨਾਂ ਆਪਣਾ ਮੇਅਰ ਬਣਾਤਾ। ਕਿੱਥੇ ਗਿਆ ਕਾਨੂੰਨ, ਕਿੱਥੇ ਗਿਆ ਲੋਕਤੰਤਰ? ਉੱਥੇ ਵੀ ਦਿੱਲੀ 'ਚ ਪਿਛਲੇ 10 ਸਾਲ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਪਰ ਲੋਕ ਹੁਣ ਭਲੀ ਭਾਂਤ ਜਾਣ ਚੁੱਕੇ ਆ। ਇਹਨਾਂ ਦਾ ਜਿਹੜਾ ਝੂਠ ਹੈ ਉਹ ਬੇਨਕਾਬ ਹੋ ਚੁੱਕਾ ਹੈ। ਇਹ ਜੋ ਮਰਜ਼ੀ ਲੋਕਾਂ ਨੂੰ ਹੁਣ ਝੂਠ ਮਾਰਨ, ਲੋਕਾਂ ਨੂੰ ਵਿਸ਼ਵਾਸ ਜਤਾਉਣ, ਪਰ ਤਰਨਤਾਰਨ ਸ਼ਹਿਰ ਦੇ ਲੋਕ ਬੜੇ ਪੜ੍ਹੇ ਲਿਖੇ ਹੁਣ ਸੂਝਵਾਨ ਲੋਕ ਆ। 15 ਸਾਲ ਬਾਅਦ ਇਲੈਕਸ਼ਨ ਹੋ ਰਹੀ ਆ, ਲੋਕਾਂ ਨੂੰ ਪਤਾ ਕਿ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਅਸੀਂ ਇੱਥੇ ਨਗਰ ਕੌਂਸਲ ਦੇ ਵਿੱਚ ਕੌਂਸਲਰ 23 ਦੇ 23 ਜਿਤਾ ਕੇ ਆਪਣਾ ਪ੍ਰਧਾਨ ਬਣਾਈਏ, ਤਾਂ ਜੋ ਤੁਹਾਡੇ ਸਾਹਮਣੇ ਆ ਜੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਵਹੀਰਾਂ ਘੱਤ ਕੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰੋਗਰਾਮ ਹੋ ਰਹੇ ਨੇ, ਆਪੋ ਆਪਣੇ ਉਮੀਦਵਾਰਾਂ ਦੇ ਹੱਕ 'ਚ ਫਤਵਾ ਦੇਣ ਲਈ ਤਿਆਰ ਬਰ ਤਿਆਰ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਨਗਰ ਨਿਵਾਸੀਆਂ ਨੂੰ ਇੱਕ ਹੀ ਬੇਨਤੀ ਕਰਦਾ ਕਿ 15 ਸਾਲ ਬਾਅਦ ਤੁਹਾਨੂੰ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਵੋਟ ਪਾਉਣ ਦਾ ਹੱਕ ਮਿਲ ਰਿਹਾ।
ਜੀ ਜੀ।
ਤੇ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ। ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਇਲਾਕਿਆਂ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਇਲਾਕਾ ਵਿਕਾਸ ਦੇ ਨਾਲ ਭਰਪੂਰ ਹੋਵੇ, ਤੇ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, 2 ਤਰੀਕ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਣਾਓ। ਤੁਹਾਡਾ ਪ੍ਰਧਾਨ ਹੋਵੇ, ਤੁਹਾਡਾ 2014 ਤੋਂ ਲੈ ਕੇ 24 ਤੱਕ ਹੁਣ ਤੱਕ ਜਿੰਨੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਮਐਸਪੀ ਦਿੱਤੀ, ਪਿਛਲੇ 17 ਸਾਲਾਂ 'ਚ ਕਿਸੇ ਨੇ ਨਹੀਂ। ਕਿ ਮੇਰੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਵੀ ਪੈਂਡਿੰਗ ਰਹੀਆਂ ਪਿਛਲੇ ਸਮੇਂ ਤੋਂ ਮੰਗਾਂ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਪੰਜਾਬ ਦੇ ਲਈ, ਕਿਸਾਨਾਂ ਦੇ ਲਈ ਬੜੇ ਸੁਹਿਰਦ ਨੇ।
ਮੈਂ ਤੇ ਇਹੀ ਕਹਾਂਗੀ ਕਿ ਮੇਰੀਆਂ ਭੈਣਾਂ, ਮੇਰੇ ਭਰਾ ਜਿੰਨੇ ਵੀ ਆ, ਮੈਨੂੰ ਮੌਕਾ ਦੇਣ।
19 ਨੰਬਰ ਵਾਰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤਾਂ ਭਾਰਤੀ ਜਨਤਾ ਪਾਰਟੀ ਦੀ ਇੱਥੇ ਮੀਟਿੰਗ ਹੋਈ ਹੈ, ਤਾਂ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਤਸਵੀਰ ਵਿਖਾ ਦਿੱਤੀ ਜਾਵੇ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਉਹ ਹੁਣ ਦਿੱਲੀ 'ਚ ਸਰਕਾਰ ਬਣਨ ਤੋਂ ਬਾਅਦ ਹੁੰਗਾਰਾ ਵੀ ਪੰਜਾਬ ਦੇ ਵਿੱਚ ਮਿਲਦਾ ਹੋਇਆ ਨਜ਼ਰ ਆ ਰਿਹਾ, ਪਰ ਹੁਣ 2 ਮਾਰਚ ਨੂੰ ਜਿਹੜੀ VOTING ਹੋਣੀ ਹੈ ਅਤੇ 56,000 ਤੋਂ ਵੱਧ ਵੋਟਰ ਜਿਹੜੇ ਨੇ ਉਸ ਦਿਨ ਵੋਟਾਂ ਪਾਉਣਗੇ। ਤਾਂ ਕੌਂਸਲਰ ਦੀਆਂ ਚੋਣਾਂ ਨੇ, 19 ਨੰਬਰ ਵਾਰਡ ਦੇ ਵਿੱਚ ਅਸੀਂ ਮੌਜੂਦ ਹਾਂ। ਸ਼੍ਰੀਮਤੀ ਪ੍ਰਵੀਨ ਕੌਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਤੇ ਗੱਲਬਾਤ ਕਰਦੇ। ਸੰਧੂ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ ਪ੍ਰਧਾਨ ਜੀ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਕੌਂਸਲਰ ਚੋਣਾਂ ਨੂੰ ਲੈ ਕੇ?
ਮੇਰੇ ਕੋਲ ਯੋਗ ਸ਼ਬਦ ਨਹੀਂ, ਮੈਂ ਕਿੰਨਾ ਸ਼ਬਦਾਂ ਦੇ ਨਾਲ ਤਰਨਤਾਰਨ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਾਂ ਕਿ ਦਿਨ ਬ ਦਿਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕਾਫਲਾ ਜਿਹੜਾ ਵੱਧ ਰਿਹਾ। ਕੱਲ ਅਸੀਂ 23 ਵਾਰਡ ਦੇ ਵਿੱਚ ਮੈਂ ਸਮੁੱਚੇ ਸਾਥੀਆਂ ਦੇ ਨਾਲ ਗਿਆ ਸੀ, ਉੱਥੇ ਵੀ ਇੱਕ ਛੋਟੀ ਜਿਹੀ ਬੈਠਕ ਜਿਹੜੀ ਉਹ ਰੈਲੀ ਦਾ ਰੂਪ ਧਾਰਨ ਕੀਤੀ। ਤੇ ਅੱਜ ਅਸੀਂ ਵਾਰਡ ਨੰਬਰ 19 ਦੇ ਵਿੱਚ ਸ਼੍ਰੀਮਤੀ ਪ੍ਰਵੀਨ ਕੌਰ ਸਾਡੀ ਭੈਣ, ਜਿਹਨੂੰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਣਾਇਆ ਇਸ ਵਾਰਡ ਤੋਂ, ਤੇ ਜਿੱਦਾਂ ਹੀ ਅਸੀਂ ਅੱਜ ਇਸ ਵਾਰਡ ਦੇ ਵਿੱਚ ਪਹੁੰਚੇ ਹਾਂ ਤੇ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਪਿਆਰ, ਆਪਣੇ ਉਮੀਦਵਾਰ ਦੇ ਪ੍ਰਤੀ ਜਿਹੜੀ ਭਾਵਨਾ ਸੀ ਕਿ ਮੇਰੇ ਖਿਆਲ ਦੇ ਨਾਲ ਮੈਂ ਉਹਨਾਂ ਲੋਕਾਂ ਨੂੰ ਕਿਵੇਂ ਧੰਨਵਾਦ ਕਰਾਂ ਕਿ ਜਿਨ੍ਹਾਂ ਲੋਕਾਂ ਨੇ ਅੱਜ ਇਸ ਵਾਰਡ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਇੰਨੀ ਹਰਮਨ ਪਿਆਰਤਾ ਵਿਖਾਈ ਆ। ਲੋਕਾਂ ਨੇ ਮਨ ਬਣਾਇਆ ਹੋਇਆ ਕਿ ਇਸ ਵਾਰ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਅਸੀਂ ਜਿਹੜਾ ਉਹ ਨਗਰ ਕੌਂਸਲ ਦੇ ਵਿੱਚ ਆਪਣਾ ਪ੍ਰਧਾਨ ਬਣਾਈਏ। ਤੇ ਅੱਜ ਜੈਕਾਰਿਆਂ ਦੇ ਗੂੰਜ ਦੇ ਵਿੱਚ ਵਾਰਡ ਨੰਬਰ 19 ਦੇ ਵਾਸੀਆਂ ਨੇ ਸ਼੍ਰੀਮਤੀ ਪ੍ਰਵੀਨ ਕੌਰ ਜੀ ਦੇ ਹੱਕ ਵਿੱਚ ਫਤਵਾ ਦਿੱਤਾ ਕਿ ਅਸੀਂ ਜਿਹੜੀ ਇੱਥੋਂ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭੈਣ ਨੂੰ ਕੌਂਸਲਰ ਬਣਾ ਕੇ ਤੁਹਾਡੇ ਸਾਹਮਣੇ ਜਿਹੜਾ ਉਹ ਲੋਕਾਂ ਦੀ ਸੇਵਾ ਭਾਵਨਾ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਜਿਤਾ ਕੇ ਭੇਜਾਂਗੇ।
ਸੱਤਾ ਧਿਰ ਕਹਿੰਦੀ ਕਿ 24 ਦੇ 24 ਸਾਡੇ ਜਿੱਤਣਗੇ ਤੇ ਪ੍ਰਧਾਨ ਵੀ ਸਾਡਾ ਬਣੇਗਾ, ਕਿਉਂਕਿ ਲੋਕਾਂ ਨੂੰ ਪਤਾ ਜਿਸ ਦੀ ਸਰਕਾਰ ਉਹ ਕਰਦਾ ਵਿਕਾਸ, ਮੇਰਾ ਵਾਰਡ ਮੇਰਾ ਪਰਿਵਾਰ। ਕਿਵੇਂ ਵੇਖਦੇ ਹੋ ਇਹ ਸਲੋਗਨ ਵੀ ਸਾਰੀਆਂ ਪਾਰਟੀਆਂ ਨੇ ਲਗਾਏ ਹੋਏ ਨੇ?
ਤੁਹਾਡੇ ਸਾਹਮਣੇ ਆ ਜੀ। ਆ ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਇਲੈਕਸ਼ਨ ਹੋਈ, ਉੱਥੇ ਵੀ ਇਹ ਇਹੀ ਗੱਲਾਂ ਕਰਦੇ ਸੀ।
ਕਹਿੰਦੇ ਧੱਕਾ ਕੀਤਾ ਬੀਜੇਪੀ ਨੇ ਦਿੱਲੀ 'ਚ।
ਜਿੱਥੇ ਜਿੱਤ ਜਾਂਦੇ ਆ ਉੱਥੇ ਧੱਕਾ ਨਹੀਂ ਹੁੰਦਾ। ਧੱਕੇ ਦੀ ਤੁਸੀਂ ਗੱਲ ਕਰਦੇ ਹੋ, ਆ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ 22 ਕਿ 23 ਕੌਂਸਲਰ ਸੀ।
ਤੇ ਤੁਹਾਡੇ ਸਾਹਮਣੇ ਆ, ਉੱਥੇ ਧੱਕੇ ਦੇ ਨਾਲ ਹੀ ਇਹਨਾਂ ਆਪਣਾ ਮੇਅਰ ਬਣਾਤਾ। ਕਿੱਥੇ ਗਿਆ ਕਾਨੂੰਨ, ਕਿੱਥੇ ਗਿਆ ਲੋਕਤੰਤਰ? ਸਿਰਫ ਇਹਨਾਂ ਲੋਕਾਂ ਕੋਲੋਂ, ਆਮ ਆਦਮੀ ਪਾਰਟੀ ਕੋਲ ਝੂਠ ਬੋਲਣ ਤੋਂ ਬਿਨਾਂ ਕੋਈ ਕੰਮ ਨਹੀਂ ਰਹਿ ਗਿਆ। ਉੱਥੇ ਵੀ ਦਿੱਲੀ 'ਚ ਪਿਛਲੇ 10 ਸਾਲ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਪਰ ਲੋਕ ਹੁਣ ਭਲੀ ਭਾਂਤ ਜਾਣ ਚੁੱਕੇ ਆ। ਇਹਨਾਂ ਦਾ ਜਿਹੜਾ ਝੂਠ ਹੈ ਉਹ ਬੇਨਕਾਬ ਹੋ ਚੁੱਕਾ ਹੈ। ਇਹ ਜੋ ਮਰਜ਼ੀ ਲੋਕਾਂ ਨੂੰ ਹੁਣ ਝੂਠ ਮਾਰਨ, ਲੋਕਾਂ ਨੂੰ ਵਿਸ਼ਵਾਸ ਜਤਾਉਣ, ਪਰ ਤਰਨਤਾਰਨ ਸ਼ਹਿਰ ਦੇ ਲੋਕ ਬੜੇ ਪੜ੍ਹੇ ਲਿਖੇ ਹੁਣ ਸੂਝਵਾਨ ਲੋਕ ਆ। 15 ਸਾਲ ਬਾਅਦ ਇਲੈਕਸ਼ਨ ਹੋ ਰਹੀ ਆ, ਲੋਕਾਂ ਨੂੰ ਪਤਾ ਕਿ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਅਸੀਂ ਇੱਥੇ ਨਗਰ ਕੌਂਸਲ ਦੇ ਵਿੱਚ ਕੌਂਸਲਰ 23 ਦੇ 23 ਜਿਤਾ ਕੇ ਆਪਣਾ ਪ੍ਰਧਾਨ ਬਣਾਈਏ, ਤਾਂ ਜੋ ਜਿਹੜੀਆਂ ਕੇਂਦਰ ਵੱਲੋਂ ਯੋਜਨਾਵਾਂ ਆ ਰਹੀਆਂ ਨੇ, ਇੱਕ ਇੱਕ ਗਰੀਬ ਤੱਕ ਪਹੁੰਚ ਸਕਣ, ਗਰੀਬ ਨੂੰ ਕਦੀ ਚੌਧਰੀ ਦੇ ਦਰਵਾਜ਼ੇ ਤੇ ਬਹਿਣਾ ਨਾ ਪਵੇ। ਤੁਹਾਡੇ ਸਾਹਮਣੇ ਆ ਜੀ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਵਹੀਰਾਂ ਘੱਤ ਕੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰੋਗਰਾਮ ਹੋ ਰਹੇ ਨੇ, ਆਪੋ ਆਪਣੇ ਉਮੀਦਵਾਰਾਂ ਦੇ ਹੱਕ 'ਚ ਫਤਵਾ ਦੇਣ ਲਈ ਤਿਆਰ ਬਰ ਤਿਆਰ ਨੇ।
2 ਤਰੀਕ ਨੂੰ ਵੋਟਰ ਜਿਹੜੇ ਨੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਨ ਜਾ ਰਹੇ ਨੇ। ਭਾਜਪਾ ਵੱਲੋਂ ਬੋਲਦੇ ਹੋਏ ਉਹਨਾਂ ਨੂੰ ਮੈਸੇਜ, ਸੁਨੇਹਾ ਕੀ ਹੈ?
ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਨਗਰ ਨਿਵਾਸੀਆਂ ਨੂੰ ਇੱਕ ਹੀ ਬੇਨਤੀ ਕਰਦਾ ਕਿ 15 ਸਾਲ ਬਾਅਦ ਤੁਹਾਨੂੰ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਵੋਟ ਪਾਉਣ ਦਾ ਹੱਕ ਮਿਲ ਰਿਹਾ।
ਜੀ ਜੀ।
ਤੇ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਮੈਂ ਬੜੀ ਵਾਰੀ ਤੁਹਾਡੇ ਮਾਧਿਅਮ ਰਾਹੀਂ ਗੱਲ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਤੇ ਮੈਂ ਇੱਕ ਹੀ ਅਪੀਲ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਇਲਾਕਿਆਂ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਸ਼ੁਰੂ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਇਲਾਕਾ ਵਿਕਾਸ ਦੇ ਨਾਲ ਭਰਪੂਰ ਹੋਵੇ, ਤੇ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, 2 ਤਰੀਕ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਣਾਓ। ਤੁਹਾਡਾ ਪ੍ਰਧਾਨ ਹੋਵੇ, ਤੁਹਾਡਾ ਕੌਂਸਲਰ ਹੋਣ, ਇਲਾਕੇ ਦੇ ਪਿਛਲੇ 15 ਸਾਲ ਦੇ ਜਿਹੜੇ ਰੁਕੇ ਵਿਕਾਸ ਆ, ਉਹ ਪਹਿਲ ਦੇ ਆਧਾਰ ਤੇ ਜਿਹੜਾ ਉਹ ਪੂਰਤੀ ਕਰਨ ਦੇ ਸਮਰੱਥ ਹੋਵਣ।
ਕਿਸਾਨਾਂ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੀ ਸੋਚ ਹੈ ਅਤੇ ਉਹਨਾਂ ਦੇ ਲਈ ਕੀ ਯੋਜਨਾ ਰਹਿਣ ਵਾਲੀ ਹੈ?
ਤੁਹਾਡੇ ਸਾਹਮਣੇ ਹੈ ਜੀ, ਸਾਡਾ ਖੇਤੀ ਪ੍ਰਧਾਨ ਸੂਬਾ ਹੈ।
ਜੀ ਜੀ ਜੀ।
ਹਰੇਕ ਪੱਖ ਤੋਂ ਪਿਛਲੇ 10 ਸਾਲਾਂ ਦੇ ਦਰਮਿਆਨ 2014 ਤੋਂ ਲੈ ਕੇ 24 ਤੱਕ, ਹੁਣ ਤੱਕ ਜਿੰਨੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਮਐਸਪੀ ਦਿੱਤੀ, ਪਿਛਲੇ 17 ਸਾਲਾਂ 'ਚ ਕਿਸੇ ਨੇ ਨਹੀਂ ਦਿੱਤੀ। ਜਿਹੜੀਆਂ ਵੀ ਸਾਡੀਆਂ ਕਿਸਾਨ ਵੀਰਾਂ ਦੀਆਂ ਮੁਸ਼ਕਲਾਂ ਨੇ, ਕੇਂਦਰ ਉਹਨਾਂ ਦੇ ਨਾਲ ਪ੍ਰੋਪਰ ਤਾਲਮੇਲ ਦੇ ਵਿੱਚ ਹੈ। ਗੁਰੂ ਕਿਰਪਾ ਕਰੇ ਕਿ ਮੇਰੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਵੀ ਪੈਂਡਿੰਗ ਰਹੀਆਂ ਪਿਛਲੇ ਸਮੇਂ ਤੋਂ ਮੰਗਾਂ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਪੰਜਾਬ ਦੇ ਲਈ, ਕਿਸਾਨਾਂ ਦੇ ਲਈ ਬੜੇ ਸੁਹਿਰਦ ਨੇ, ਜਲਦੀ ਤੋਂ ਜਲਦੀ ਜਿਹੜੀ ਉਹਨਾਂ ਦੀ ਵੀ ਪੂਰਤੀ ਹੋਣ ਜਾ ਰਹੀ ਹੈ।
ਧੰਨਵਾਦ ਜੀ। ਤਾਂ ਮੈਮ, ਤੁਹਾਡਾ ਕੀ ਨਾਮ ਹੈ, ਕੀ ਵਾਰਡ ਵਾਸੀਆਂ ਨੂੰ ਤੁਸੀਂ ਅਪੀਲ ਕਰਨੀ ਚਾਹੋਗੇ?
ਮੇਰਾ ਨਾਮ ਪ੍ਰਵੀਨ ਕੌਰ ਹੈ, ਮੈਂ 19 ਨੰਬਰ ਵਾਰਡ ਦੀ ਹਾਂ। ਮੈਂ ਤੇ ਇਹੀ ਕਹਾਂਗੀ ਕਿ ਮੇਰੀਆਂ ਭੈਣਾਂ, ਮੇਰੇ ਭਰਾ ਜਿੰਨੇ ਵੀ ਆ, ਮੈਨੂੰ ਮੌਕਾ ਦੇਣ।
ਮੈਨੂੰ ਮੌਕਾ ਦੇਣ, ਮੈਂ ਆਪਣੇ ਮਹੱਲੇ ਦੇ, ਆਪਣੇ ਗਲੀਆਂ ਦਾ ਮੈਂ ਵਿਕਾਸ ਕਰੂੰਗੀ।
ਧੰਨਵਾਦ ਜੀ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਇੱਥੇ ਬੀਜੇਪੀ ਦੀ ਇੱਥੇ ਆਮ ਲੋਕਾਂ ਦੇ ਵਿੱਚ ਜਿਹੜੀ ਪਹੁੰਚੀ ਹੈ ਅਤੇ ਚੋਣ ਪ੍ਰਚਾਰ ਕਰ ਰਹੀ ਹੈ। ਸਤਾਰਾ ਸਿੰਘ ਡਲੀਰੀ, ਹਰਪ੍ਰੀਤ ਸਿੰਘ ਸਿੰਧਬਾਦ ਅਤੇ ਹੋਰ ਪਤਵੰਤੇ ਸੱਜਣ ਆਮ ਜਿਹੜੇ ਆ ਹੁਣ ਆਮ ਆਦਮੀ ਪਾਰਟੀ ਨੂੰ ਚੁਣੌਤੀ ਦੇਣ ਦੇ ਵਾਸਤੇ, ਇੱਥੇ ਸੱਤਾ ਧਿਰ ਨੂੰ ਚੁਣੌਤੀ ਦੇਣ ਦੇ ਵਾਸਤੇ ਭਾਜਪਾ ਨੇ ਮੋਰਚਾ ਖੋਲ੍ਹਿਆ ਹੈ ਤੇ ਘਰ ਘਰ ਪ੍ਰਚਾਰ ਜਿਹੜਾ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਰਕਾਰ ਦਾ ਵੀ ਹੋ ਰਿਹਾ ਹੈ ਤੇ ਇੱਥੇ ਕੌਂਸਲਰ ਚੋਣਾਂ ਦੇ ਵਿੱਚ ਵੀ ਜਿਹੜੀ ਹੈ ਉਹਨਾਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਲਈ ਵੋਟ ਤੇ ਸਪੋਰਟ ਦੀ ਗੱਲ ਕੀਤੀ ਜਾ ਰਹੀ। ਕੈਮਰਾ ਘੁਮਾ ਦਿੱਤਾ ਜਾਵੇ, ਅਵਤਾਰ ਬੰਟੀ, ਇਸ ਤੋਂ ਇਲਾਵਾ ਸਤਾਰਾ ਸਿੰਘ ਡਲੀਰੀ, ਹਰਪ੍ਰੀਤ ਸਿੰਘ ਜੀ ਸਿੰਧਬਾਦ, ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਤਾਂ ਹੋਰ ਸਮੁੱਚੀ ਟੀਮ ਭਾਜਪਾ ਦੀ ਜਿਹੜੀ ਹੈ ਡੋਰ ਟੂ ਡੋਰ ਆਪਣੇ ਕੌਂਸਲਰਾਂ ਲਈ ਪ੍ਰਚਾਰ, ਆਪਣੇ ਕੌਂਸਲਰਾਂ ਦੇ ਲਈ ਪ੍ਰਚਾਰ ਕਰ ਰਹੀ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।